ਖਾਂਦਾ ਹਰ ਕੋਈ ਹੈ ਪਰ ਪਚਾਉਂਦਾ ਹੈ ਕੋਈ ਕੋਈ, ਕਮਾਉਂਦਾ ਹਰ ਕੋਈ ਹੈ ਪਰ ਹੰਢਾਉਂਦਾ ਹੈ ਕੋਈ ਕੋਈ, ਜਪਦਾ ਹਰ ਕੋਈ ਹੈ ਪਰ ਲੇਖਾਂ ਵਿੱਚ ਲਿਖਾਂਦਾ ਹੈ ਕੋਈ ਕੋਈ। ਹੈਲੋ ਫਰੈਂਡਸ, ਮੈਂ ਮਨਦੀਪ ਕੌਰ। ਇੱਕ ਛੋਟੀ ਜਿਹੀ ਕਹਾਣੀ। ਦਾਨ ਪੁੰਨ ਤੇ ਪਾਠ ਪੂਜਾ ਤਾਂ ਬੜੀ ਦੁਨੀਆ ਕਰਦੀ ਹੈ, ਪਰ ਸਫਲ ਕਿੱਦਾਂ ਹੁੰਦਾ ਹੈ, ਇਸ ਛੋਟੀ ਜਿਹੀ ਸਟੋਰੀ ਵਿੱਚ ਦੇਖਦੇ ਹਾਂ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਅਮੀਰ ਇਨਸਾਨ ਰਹਿੰਦਾ ਸੀ। ਅਮੀਰ ਹੋਣ ਦੇ ਨਾਲ ਨਾਲ ਉਸ ਦਾ ਦਿਲ ਬਹੁਤ ਦਿਆਲੂ ਸੀ। ਉਹ ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਸੀ ਅਤੇ ਪਾਠ ਪੂਜਾ ਕਰਦਾ ਸੀ। ਸਾਰੇ ਪਿੰਡ ਦੇ ਲੋਕ ਉਸ ਦੀ ਬਹੁਤ ਇੱਜ਼ਤ ਕਰਦੇ ਸਨ, ਕਿਉਂਕਿ ਉਹ ਸਭ ਨੂੰ ਬਹੁਤ ਜ਼ਿਆਦਾ ਪਿਆਰ ਨਾਲ ਬੁਲਾਉਂਦਾ ਸੀ ਅਤੇ ਸਭ ਦੇ ਔਖੇ ਵੇਲੇ ਵਿੱਚ ਉਹਨਾਂ ਦਾ ਪੂਰਾ ਸਾਥ ਦਿੰਦਾ ਸੀ। ਉਸ ਇਨਸਾਨ ਦਾ ਇੱਕ ਛੋਟਾ ਜਿਹਾ ਪੁੱਤਰ ਵੀ ਸੀ, ਜੋ ਹਮੇਸ਼ਾ ਕਹਿੰਦਾ ਸੀ ਕਿ ਪਿਤਾ ਜੀ, ਮੈਂ ਤੁਹਾਡੇ ਵਰਗਾ ਬਣਨਾ ਚਾਹੁੰਦਾ ਹਾਂ, ਤੇ ਉਸ ਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਸੀ। ਉਸ ਦਾ ਪਿਤਾ ਜੋ ਵੀ ਕਰਦਾ, ਉਹ ਹਮੇਸ਼ਾ ਉਸ ਦੀ ਹੀ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦਾ ਸੀ। ਇੱਕ ਵਾਰ ਉਹ ਆਪਣੇ ਪਿਤਾ ਨੂੰ ਪੁੱਛਦਾ ਹੈ ਕਿ ਪਿਤਾ ਜੀ, ਤੁਸੀਂ ਰਾਤ ਨੂੰ ਉੱਠ ਕੇ ਕਿੱਥੇ ਜਾਂਦੇ ਹੋ? ਤਾਂ ਪਿਤਾ ਕਹਿੰਦਾ ਹੈ ਕਿ ਪੁੱਤਰ, ਮੈਂ ਰਾਤ ਨੂੰ ਉੱਠ ਕੇ ਨਹੀਂ ਜਾਂਦਾ, ਮੈਂ ਅੰਮ੍ਰਿਤ ਵੇਲੇ ਪਰਮਾਤਮਾ ਦੀ ਯਾਦ ਵਿੱਚ ਕੁਝ ਸਮਾਂ ਬਿਤਾਉਣ ਲਈ ਜਾਂਦਾ ਹਾਂ। ਤਾਂ ਪੁੱਤਰ ਕਹਿੰਦਾ ਹੈ ਕਿ ਪਿਤਾ ਜੀ, ਕੱਲ ਤੋਂ ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਪਿਤਾ ਕਹਿੰਦਾ ਹੈ ਕਿ ਬਾਕੀ ਸਭ ਕੁਝ ਤਾਂ ਤੂੰ ਮੇਰੇ ਵਾਂਗ ਕਰਦਾ ਹੀ ਹੈ, ਪਰ ਤੂੰ ਰਹਿਣ ਦੇ, ਤੇਰੇ ਕੋਲੋਂ ਇੰਨੇ ਸਵਖਤੇ ਇੰਨੇ ਸਵੇਰੇ ਉੱਠਿਆ ਨਹੀਂ ਜਾਣਾ। ਇਹ ਸੁਣ ਕੇ ਪੁੱਤਰ ਬਹੁਤ ਉਦਾਸ ਹੋ ਜਾਂਦਾ ਹੈ। ਪੁੱਤਰ ਨੂੰ ਉਦਾਸ ਦੇਖ ਕੇ ਉਹ ਇਨਸਾਨ ਕਹਿੰਦਾ ਹੈ ਕਿ ਤੂੰ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਜਾਈਂ ਤੇ ਅਸੀਂ ਦੋਨੋਂ ਇਕੱਠੇ ਜਾਵਾਂਗੇ। ਇਹ ਸੁਣ ਕੇ ਬੱਚੇ ਨੂੰ ਬਹੁਤ ਚਾਅ ਚੜ ਜਾਂਦਾ ਹੈ। ਉਹ ਸਵੇਰੇ ਜਲਦੀ ਉੱਠਦਾ ਹੈ ਤੇ ਪਿਤਾ ਦੇ ਨਾਲ ਜਾਣ ਲਈ ਤਿਆਰ ਹੋ ਜਾਂਦਾ ਹੈ। ਉਹ ਜਦੋਂ ਜਾਂਦਾ ਹੈ ਤਾਂ ਉਸ ਨੂੰ ਅਜੀਬ ਜਿਹਾ ਖੇੜਾ ਔਰ ਖੁਸ਼ੀ ਪ੍ਰਾਪਤ ਹੁੰਦੀ ਹੈ। ਉਹ ਰੋਜ਼ ਆਪਣੇ ਪਿਤਾ ਦੇ ਨਾਲ ਜਾਣਾ ਸ਼ੁਰੂ ਕਰ ਦਿੰਦਾ ਹੈ। ਉਹ ਰੋਜ਼ ਸਵੇਰੇ ਹਨੇਰੇ ਵਿੱਚ ਆਪਣੇ ਪਿਤਾ ਨਾਲ ਨਿਕਲ ਜਾਂਦਾ ਹੈ ਤੇ ਵਾਪਸ ਆਉਂਦਾ ਹੈ। ਪਰ ਇੱਕ ਦਿਨ ਜਦੋਂ ਉਹ ਵਾਪਸ ਆ ਰਿਹਾ ਹੁੰਦਾ ਹੈ ਤਾਂ ਉਸਦੇ ਮਨ ਵਿੱਚ ਆਉਂਦਾ ਹੈ ਕਿ ਅਸੀਂ ਰੋਜ਼ ਸਵੇਰੇ ਜਾਂਦੇ ਹਾਂ ਤੇ ਵਾਪਸ ਆ ਜਾਂਦੇ ਹਨ, ਪਰ ਪਿੰਡ ਦੇ ਲੋਕ ਤਾਂ ਸੁੱਤੇ ਹੀ ਪਏ ਹੁੰਦੇ ਹਨ। ਤਾਂ ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਇਹ ਕਿੰਨੇ ਮੂਰਖ ਹਨ ਕਿ ਪਰਮਾਤਮਾ ਇਸ ਸਮੇਂ ਖਜ਼ਾਨਾ ਵੰਡ ਰਿਹਾ ਹੈ ਤੇ ਇਹ ਆਲਸੀ ਬਣ ਕੇ ਸੁੱਤੇ ਪਏ ਹਨ। ਤੇ ਇਹ ਸੁਣ ਕੇ ਪਿਤਾ ਦੇ ਮਨ ਨੂੰ ਬਹੁਤ ਠੇਸ ਲੱਗਦੀ ਹੈ ਤੇ ਉਹ ਕਹਿੰਦਾ ਹੈ, ਪੁੱਤਰ, ਤੂੰ ਆਪਣੇ ਨਾਲ ਨਾਲ ਮੇਰਾ ਵੀ ਸਮਾਂ ਬਰਬਾਦ ਕਰ ਦਿੱਤਾ ਹੈ। ਇਹ ਸੁਣ ਕੇ ਪੁੱਤਰ ਨੂੰ ਕੁਝ ਸਮਝ ਨਹੀਂ ਆਉਂਦੀ। ਉਹ ਵਾਪਸ ਜਾਂਦਾ ਹੈ ਤੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗਦਾ ਹੈ। ਪੁੱਤਰ ਕਹਿੰਦਾ ਹੈ ਕਿ ਮੈਂ ਅਜਿਹਾ ਕੀ ਕਹਿ ਦਿੱਤਾ ਜਿਹੜਾ ਮਾਫੀ ਮੰਗਣ ਦੀ ਜ਼ਰੂਰਤ ਪੈ ਗਈ? ਤਾਂ ਪਿਤਾ ਬਹੁਤ ਪਿਆਰ ਨਾਲ ਸਮਝਾਉਂਦਾ ਹੈ ਕਿ ਪੁੱਤਰ, ਅਗਰ ਅਸੀਂ ਕੋਈ ਦਾਨ ਪੁੰਨ ਕਰਦੇ ਹਾਂ ਤਾਂ ਕਦੇ ਵੀ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ, ਅਤੇ ਜੇ ਅਸੀਂ ਕੋਈ ਚੰਗੇ ਕੰਮ ਕਰਦੇ ਹਾਂ ਤਾਂ ਕਦੇ ਇਸ ਦਾ ਹੰਕਾਰ ਨਹੀਂ। ਅਗਰ ਅਸੀਂ ਪਾਠ ਪੂਜਾ ਕਰਦੇ ਹਾਂ, ਸਾਧਨਾ ਕਰਦੇ ਹਾਂ, ਤਾਂ ਕਦੇ ਵੀ ਸਾਹਮਣੇ ਵਾਲੇ ਨੂੰ ਜਾਂ ਦੂਸਰੇ ਲੋਕਾਂ ਨੂੰ ਮੂਰਖ ਨਹੀਂ ਸਮਝਣਾ। ਜੇ ਪਰਮਾਤਮਾ ਨੇ ਤਰਸ ਕਰਕੇ ਸਾਨੂੰ ਇਹ ਦਾਤ ਬਖਸ਼ੀ ਹੈ ਤਾਂ ਅਸੀਂ ਪਰਮਾਤਮਾ ਦਾ ਨਾਮ ਲੈ ਰਹੇ ਹਾਂ, ਤਾਂ ਸਾਡੇ ਮਨ ਵਿੱਚ ਵੀ ਜੋ ਨਹੀਂ ਲੈ ਰਹੇ,
ਉਹਨਾਂ ਵਾਸਤੇ ਤਰਸ ਦੀ ਭਾਵਨਾ ਹੋਣੀ ਚਾਹੀਦੀ ਹੈ, ਉਹਨਾਂ ਵਾਸਤੇ ਅਰਦਾਸ ਦੀ ਭਾਵਨਾ ਹੋਣੀ ਚਾਹੀਦੀ ਹੈ, ਤਾਂ ਹੀ ਕੀਤਾ ਹੋਇਆ daanpunn ਅਤੇ ਪਾਠ ਪੂਜਾ ਸਫਲ ਹੁੰਦਾ ਹੈ। ਜਿਵੇਂ ਅਸੀਂ ਖਾਣਾ ਖਾਂਦੇ ਹਾਂ, ਜੇ ਉਹ ਆਪਣੇ ਸਰੀਰ ਵਿੱਚ ਡਾਈਜੈਸਟ ਨਹੀਂ ਹੁੰਦਾ, ਪਚਦਾ ਨਹੀਂ, ਤਾਂ ਉਹ ਸਰੀਰ ਵਿੱਚ ਪਿਆ ਰਹਿੰਦਾ ਹੈ ਤੇ ਸੜਦਾ ਰਹਿੰਦਾ ਹੈ। ਇਸ ਨਾਲ ਸਰੀਰ ਨੂੰ ਅਨੇਕਾਂ ਰੋਗ ਹੁੰਦੇ ਹਨ। ਇਸੇ ਤਰ੍ਹਾਂ ਅਗਰ ਜਦੋਂ ਅਸੀਂ ਆਪਣੇ ਮਨ ਨੂੰ ਖੁਰਾਕ ਦਿੰਦੇ ਹਾਂ, ਜੇ ਅਸੀਂ ਉਹਨੂੰ ਡਾਈਜੈਸਟ ਨਹੀਂ ਕਰਦੇ ਤਾਂ ਉਹ ਹੰਕਾਰ ਬਣ ਕੇ ਸਾਡੇ ਸਿਰ ਤੇ ਚੜ੍ਹਦੀ ਹੈ ਤੇ ਸਾਨੂੰ ਅਨੇਕਾਂ ਤਰ੍ਹਾਂ ਦੇ ਦਿਮਾਗੀ ਰੋਗਾਂ ਨਾਲ ਪਰੇਸ਼ਾਨ ਹੋਣਾ ਪੈਂਦਾ ਹੈ, ਚਿੰਤਾਵਾਂ ਵਿੱਚ ਡੁੱਬਣਾ ਪੈਂਦਾ ਹੈ। ਸਟੋਰੀ ਬਹੁਤ ਛੋਟੀ ਹੈ ਬਟ ਬਹੁਤ ਵੈਲਿਊਏਬਲ ਹੈ। ਅਗਰ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ। ਤੁਹਾਨੂੰ ਸਟੋਰੀ ਤੋਂ ਜੋ ਸਿੱਖਣ ਨੂੰ ਮਿਲਿਆ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇਦਾਂ ਦੀਆਂ ਸਟੋਰੀ ਸੁਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਜਲਦੀ ਮਿਲਦੇ ਹਾਂ ਨਵੀਂ ਸਟੋਰੀ ਦੇ ਨਾਲ। ਸੁਣਨ ਦੇ ਲਈ ਧੰਨਵਾਦ।